ਟੈਕਨੋਲੋਜੀ ਦੇ ਇਸ ਯੁੱਗ ਵਿੱਚ ਹਰ ਕੋਈ ਸਮਾਰਟਫੋਨ ਜਾਂ ਮੋਬਾਈਲ ਦੀ ਵਰਤੋਂ ਕਰ ਰਿਹਾ ਹੈ। ਹੁਣ ਪ੍ਰਾਈਵੇਟ ਕਾਲ ਤੋਂ ਲੈ ਕੇ ਲੈਣ ਦੇਣ ਤੱਕ ਸਭ ਕੁਝ ਮੋਬਾਈਲ ਰਾਹੀਂ ਹੋ ਰਿਹਾ ਹੈ। ਇਸ ਦੇ ਨਾਲ ਹੀ ਸਾਈਬਰ ਅਪਰਾਧੀ ਵੀ ਲੋਕਾਂ ਦੇ ਮੋਬਾਈਲ ਫੋਨ ਹੈਕ ਕਰਨ ਲਈ ਨਿੱਤ ਨਵੀਂ ਤਕਨੀਕ ਦਾ ਫਾਇਦਾ ਉਠਾਉਂਦੇ ਨੇ, ਲੋਕਾਂ ਦਾ ਨਿੱਜੀ ਡਾਟਾ ਲੀਕ ਕਰ ਦਿੰਦੇ ਨੇ। ਅਜਿਹੇ 'ਚ ਅੱਜ ਅਸੀਂ ਤੁਹਾਨੂੰ ਇੱਕ ਟ੍ਰਿਕ ਦੱਸਣ ਜਾ ਰਹੇ ਹਾਂ, ਜਿਸ ਨਾਲ ਤੁਹਾਨੂੰ ਤੁਰੰਤ ਪਤਾ ਲੱਗ ਜਾਵੇਗਾ ਕਿ ਤੁਹਾਡਾ ਮੋਬਾਈਲ ਹੈਕਰਾਂ ਦਾ ਨਿਸ਼ਾਨਾ ਬਣ ਗਿਆ ਹੈ ਜਾਂ ਨਹੀਂ। ਸਮਾਰਟਫੋਨ 'ਚ ਕਈ ਅਜਿਹੇ ਫੀਚਰਸ ਨੇ ਜਿਨ੍ਹਾਂ ਦੀ ਵਰਤੋਂ ਕਰਦੇ ਹੋਏ ਯੂਜ਼ਰ ਆਸਾਨੀ ਨਾਲ ਹੈਕਿੰਗ ਦਾ ਪਤਾ ਲਗਾ ਸਕਦੇ ਨੇ। ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਅਸੀਂ ਫੋਨ ਦੇ ਮਾਈਕ ਦੀ ਵਰਤੋਂ ਕਰਦੇ ਹਾਂ ਤਾਂ ਐਂਡਰੋਇਡ ਫੋਨ ਦੇ ਉੱਪਰ ਸੱਜੇ ਪਾਸੇ ਗ੍ਰੀਨ ਡਾਟ ਦਾ ਵਿਕਲਪ ਦਿਖਾਈ ਦੇਣ ਲੱਗ ਜਾਂਦਾ ਹੈ। ਇਸ ਦੇ ਨਾਲ ਹੀ ਜੇਕਰ ਤੁਸੀਂ ਫੋਨ ਦੀ ਵਰਤੋਂ ਨਹੀਂ ਕਰ ਰਹੇ ਹੋ ਜਾਂ ਮਾਈਕ ਐਕਸੈਸ ਨਹੀਂ ਕਰ ਰਹੇ ਹੋ, ਤਾਂ ਵੀ ਜੇਕਰ ਉੱਪਰ ਸੱਜੇ ਪਾਸੇ ਕੋਈ ਗ੍ਰੀਨ ਡਾਟ ਜਾਂ ਛੋਟਾ ਮਾਈਕ ਆਈਕਨ ਦਿਖਾਈ ਦੇ ਰਿਹਾ ਹੈ ਤਾਂ ਇਸ ਦਾ ਸਿੱਧਾ ਮਤਲਬ ਹੈ ਕਿ ਕੋਈ ਤੁਹਾਡੀ ਗੱਲ ਸੁਣ ਰਿਹਾ ਹੈ। ਉਹ ਤੁਹਾਡੀਆਂ ਨਿੱਜੀ ਕਾਲਾਂ ਤੇ ਪ੍ਰਾਈਵੇਟ ਗੱਲਬਾਤ ਵੀ ਸੁਣ ਸਕਦਾ ਹੈ। ਸਮਾਰਟਫੋਨ ਹੈਕਿੰਗ ਦਾ ਪਤਾ ਲਾਉਣ ਦੇ ਹੋਰ ਵੀ ਕਈ ਤਰੀਕੇ ਨੇ। ਸਮਾਰਟਫੋਨ ਦੀ ਬੈਟਰੀ ਦਾ ਤੇਜ਼ੀ ਨਾਲ ਖਤਮ ਹੋਣਾ ਵੀ ਹੈਕਿੰਗ ਦੀ ਨਿਸ਼ਾਨੀ ਹੈ, ਕਿਉਂਕਿ ਹੈਕਿੰਗ ਦੌਰਾਨ ਬੈਟਰੀ ਤੇ ਲੋਡ ਵੱਧ ਜਾਂਦਾ ਹੈ। ਇਸ ਦੇ ਨਾਲ ਹੀ ਮੋਬਾਈਲ ਦੀ ਪਰਫਾਰਮੈਂਸ ਦਾ ਘਟ ਜਾਣਾ ਜਾਂ ਮੋਬਾਈਲ ਦੀ ਸਪੀਡ ਅਚਾਨਕ ਹੌਲੀ ਹੋ ਜਾਣਾ ਵੀ ਹੈਕਿੰਗ ਦੀ ਨਿਸ਼ਾਨੀ ਹੈ। ਜੇਕਰ ਕਿਸੇ ਫੋਨ ਕਾਲ ਦੌਰਾਨ ਰੁਕ-ਰੁਕ ਕੇ ਬੀਪ ਵੱਜਦੀ ਹੈ ਜਾਂ ਕਿਸੇ ਹੋਰ ਇਲੈਕਟ੍ਰੋਨਿਕ ਮਸ਼ੀਨ ਦੀ ਆਵਾਜ਼ ਆਉਂਦੀ ਹੈ ਤਾਂ ਸਮਝੋ ਹੈਕਿੰਗ ਹੋ ਗਈ ਹੈ। ਆਪਣੇ ਆਪ ਨੂੰ ਹੈਕਿੰਗ ਤੋਂ ਸੁਰੱਖਿਅਤ ਰੱਖਣ ਲਈ ਪਹਿਲਾਂ ਫੋਨ ਤੋਂ ਜਾਸੂਸੀ ਐਪ ਹਟਾਓ। ਜਾਸੂਸੀ ਐਪ ਅਕਸਰ ਲੁਕ ਛਿਪ ਕੇ ਕੰਮ ਕਰਦੇ ਨੇ। ਅਜਿਹੇ 'ਚ ਤੁਸੀਂ ਮੋਬਾਈਲ ਦੀ ਸੈਟਿੰਗ 'ਚ ਜਾ ਕੇ ਮਾਈਕ ਜਾਂ ਕੈਮਰੇ ਦੀ ਪਰਮਿਸ਼ਨ ਚੈੱਕ ਕਰ ਸਕਦੇ ਹੋ। ਜੇਕਰ ਕੋਈ ਐਪ ਬੇਲੋੜੀਆਂ ਪਰਮਿਸ਼ਨਾਂ ਨੂੰ ਐਕਸੈਸ ਕਰਦੀ ਹੈ ਤਾਂ ਇਸ ਨੂੰ ਤੁਰੰਤ ਅਨਇੰਸਟਾਲ ਕਰ ਦਿਓ।
Subscribe to One India channel and never miss an update.